ਹਾਂਜੀ ਸਰ, ਇਹ ਜਿਹੜੇ ਫੋਨ ਬਰਾਮਦ ਕੀਤੇ ਗਏ ਆ, ਕੀ ਮਾਮਲਾ ਸਰ?
ਮਾਨਯੋਗ ਕਮਿਸ਼ਨਰ ਪੁਲਿਸ Amritsar Shri Gurpreet Singh ji Bhullar IPS, doctor Pragya Jain IPS, DCP city, Shri Harpreet Singh Mander DCP detective, Shri Prabhjot Singh ji Virk PPS ADCP 2, Shri Varinder Singh Dosa PPS ACP north ਜੀ ਦੀ ਨਿਗਰਾਨੀ ਹੇਠ ਅੱਜ ਸਾਡੀ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਅਸੀਂ ਸਾਡੀ ਟੀਮ ਨੇ 15 ਚੋਰੀਸ਼ੁਦਾ ਮੋਬਾਈਲ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਤੇ ਇਹ ਜਿਹੜੇ ਦੋਸ਼ੀ ਨੇ ਪਾਰਸ ਅਤੇ ਨੁਕਲ, ਇਹ jammu ਕਸ਼ਮੀਰ ਦੇ ਰਹਿਣ ਵਾਲੇ ਨੇ। ਇਹ ਉੱਥੋਂ 2-4 ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ। ਜਿਹੜੇ ਮੋਬਾਈਲ ਨੇ, ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ਼੍ਰੀ ਹਰਮੰਦਰ ਸਾਹਿਬ, ਉਹਨਾਂ ਤੋਂ ਇਹ ਚੋਰੀ ਕਰਦੇ। ਰੇਲਵੇ ਸਟੇਸ਼ਨ ਦੇ ਨੇੜੇ ਜਿਹੜੇ ਸ਼ਰਧਾਲੂ ਮੱਥਾ ਉਧਰੋਂ ਆਉਂਦੇ ਨੇ ਤਾਂ ਉਹਨਾਂ ਤੋਂ ਵੀ ਇਹ ਚੋਰੀ ਕਰਦੇ।
ਜੀ, ਕਿੰਨੇ ਫੋਨ ਬਰਾਮਦ ਹੋਏ ਜੀ?
ਇਹ ਸਾਨੂੰ 15 ਮੋਬਾਈਲ ਫੋਨ ਬਰਾਮਦ ਹੋਏ ਨੇ।
ਇਹ ਜੋ ਨੌਜਵਾਨ ਫੜੇ ਗਏ ਨੇ ਜੀ, ਪਹਿਲਾਂ ਵੀ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਈ ਹੈ ਜੀ? ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਇਹਨਾਂ ਦੇ ਉੱਤੇ ਪਹਿਲੇ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰਵਾ ਰਹੇ ਹਾਂ ਤੇ ਇਹਨਾਂ ਤੋਂ ਪਹਿਲਾਂ ਸਾਡੇ amritsar ਜ਼ਿਲ੍ਹੇ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ।
ਸਰ, ਇਹਨਾਂ ਨੇ ਦੱਸਿਆ ਕਿੱਥੋਂ ਕਿੱਥੋਂ ਚੋਰੀ ਕਰਦੇ ਸੀ?
ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਆ ਵੀ ਇਹ ਹਰਮੰਦਰ ਸਾਹਿਬ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ ਤਾਂ ਫਿਰ ਇਹ ਉੱਥੇ ਤਾਕ ਲਾ ਕੇ ਉਹਨਾਂ ਦੇ ਮੋਬਾਈਲ ਆ ਜਿਹੜੇ ਚੋਰੀ ਕਰ ਲੈਂਦੇ।
ਏਜ ਕਿੰਨੀ ਦੱਸੀ ਹੋਈ?
ਏਜ ਦੀ ਜਿਹੜੀ ਇੱਕ ਪਾਰਸ ਹੈ ਉਹਦੀ ਉਮਰ 19 ਸਾਲ ਹੈ ਤੇ ਦੂਸਰੇ ਦੀ ਉਮਰ ਹੈ ਜਿਹੜੀ ਉਹ 22 ਸਾਲ ਹੈ।
ਸਰ, ਰਿਮਾਂਡ ਲੈ ਲਏ ਗਏ ਜੀ?
ਇਹਨਾਂ ਦਾ ਰਿਮਾਂਡ ਲੈਤਾ ਜੀ ਇੱਕ ਦਿਨ ਦਾ।